ਹੁਣ ਦੂਜਾ ਨੁਕਤਾ ਸੁਣਨਾ। ਜਿਸ ਮਨੁੱਖ ਨੂੰ ਢੰਗ ਸਿਰ ਚੰਗੇ ਢੰਗ ਨਾਲ ਭੋਜਨ ਦੀ ਭੁੱਖ ਨਾ ਲੱਗੇ, ਆਯੁਰਵੇਦ ਆਚਾਰੀਆ ਕਹਿੰਦੇ ਨੇ ਰੋਗੀ ਹੈ, ਬਿਮਾਰ ਹੈ। ਇੱਕ ਸੌ ਚਾਰ ਡਿਗਰੀ ਦਾ ਬੁਖਾਰ ਚੜਿਆ ਹੋਇਆ ਹੈ ਤੇ ਛੱਤੀ ਪ੍ਰਕਾਰ ਦਾ ਭੋਜਨ ਪਰੋਸ ਕੇ ਅੱਗੋਂ ਰੱਖ ਦਈਏ, ਕਹਿੰਦਾ ਨਹੀਂ, ਭੁੱਖ ਨਹੀਂ ਹੈ। ਕਿਉਂ? ਬੁਖਾਰ ਚੜ੍ਹਿਆ, ਤਾਪ ਨੇ, ਬੁਖਾਰ ਨੇ ਭੁੱਖ ਮਾਰ ਦਿੱਤੀ। ਤੇ ਜੇ ਉਹਨੂੰ ਆਖੀਏ ਜ਼ਿੰਦਾ ਰਹਿਣ ਵਾਸਤੇ ਖਾਣਾ ਪਏਗਾ, ਕੁਝ ਖਾ, ਮੂੰਹ 'ਚ ਬੁਰਕੀ ਪਾਉਂਦਾ, ਸਵਾਦ ਨਹੀਂ। ਕਿਉਂ? ਬੁਖਾਰ ਨੇ, ਤਾਪ ਨੇ ਜ਼ਬਾਨ ਦੇ ਉਹਨਾਂ ਤੰਤੂਆਂ ਨੂੰ ਵੀ ਸੁੰਨ ਕਰ ਦਿੱਤਾ ਹੈ ਜੋ ਰਸ ਮਾਣਦੀਆਂ, ਤੋ ਰਸ ਨਹੀਂ ਆਉਂਦਾ, ਸਵਾਦ ਨਹੀਂ ਆਉਂਦਾ। ਭੋਜਨ ਦੀ ਭੁੱਖ ਨਹੀਂ ਹੈ। ਅਕਸਰ ਨੜਿਨਵੇਂ ਫੀਸਦੀ ਬੱਚੇ ਤੰਦਰੁਸਤ ਪੈਦਾ ਹੁੰਦੇ ਨੇ, ਭੁੱਖ ਨੂੰ ਨਾਲ ਲੈ ਕੇ ਪੈਦਾ ਹੁੰਦੇ ਨੇ, ਕੋਈ ਇੱਕ ਅੱਧ ਨੂੰ ਛੋੜ ਕੇ। ਬਾਅਦ ਵਿੱਚ ਕਈ ਐਸੇ ਰੋਗੀ ਹੋ ਜਾਂਦੇ ਨੇ, ਭਿਅੰਕਰ ਰੋਗੀ ਹੋ ਜਾਂਦੇ ਨੇ, ਭੁੱਖ ਲੱਗਦੀ ਨਹੀਂ, ਕਈ ਕਈ ਦਿਨ ਵੀ ਕਈਆਂ ਨੂੰ ਨਹੀਂ ਲੱਗਦੀ। ਆਪ ਬੁਖਾਰ, ਕੋਈ ਨਾ ਕੋਈ ਸਰੀਰ ਦੇ ਚ ਰੋਗ। ਜਨਮ ਤੋਂ ਮਨੁੱਖ ਤੰਦਰੁਸਤ ਹੈ ਤੇ ਭੁੱਖ ਦਾ ਲੱਗਣਾ ਤੰਦਰੁਸਤੀ ਦੀ ਪਹਿਚਾਨ। ਚੰਗੀ ਭੁੱਖ ਲੱਗੇ, ਆਯੁਰਵੇਦ ਆਚਾਰੀਆ ਕਹਿੰਦੇ ਨੇ ਸਰੀਰ ਠੀਕ ਹੈ, ਸਰੀਰ ਠੀਕ ਹੈ। ਜਨਮ ਤੋਂ ਮਨ ਰੋਗੀ ਹੈ, ਕਈ ਜਨਮਾਂ ਤੋਂ ਮਨ ਰੋਗੀ ਹੈ, ਜਨਮ ਤੋਂ ਭਜਨ ਦੀ ਭੁੱਖ ਕੋਈ ਨਹੀਂ, ਕੋਈ। ਇਸ ਵਾਸਤੇ ਬਹੁਤੀ ਦੁਨੀਆ ਭਜਨ ਤੋਂ ਬਿਨਾਂ ਵੀ ਤਨ ਕਰਕੇ ਜ਼ਿੰਦਾ ਰਹਿ ਜਾਂਦੀ ਹੈ, ਰਹਿੰਦੀ ਹੈ, ਲੋੜ ਨਹੀਂ ਭਾਸਦੀ। ਤਨ ਨੂੰ ਬੁਖਾਰ ਚੜ੍ਹਿਆ ਹੋਇਆ ਹੈ, ਤਾਪ ਚੜ੍ਹਿਆ ਹੋਇਆ ਹੈ, ਭੋਜਨ ਦੀ ਭੁੱਖ ਨਹੀਂ ਲੱਗਦੀ। ਮਨ ਨੂੰ ਕਾਮਨਾਵਾਂ ਦਾ, ਵਾਸ਼ਨਾਵਾਂ ਦਾ ਬੁਖਾਰ ਚੜ੍ਹਿਆ ਹੋਇਆ ਹੈ, ਵਿਕਾਰਾਂ ਦਾ ਤਾਪ ਚੜ੍ਹਿਆ ਹੋਇਆ ਹੈ, ਭਜਨ ਦੀ ਭੁੱਖ ਨਹੀਂ ਪੈਦਾ। ਹੁਣ ਤੀਸਰਾ ਨੁਕਤਾ ਸੁਣਨਾ। ਐਸੇ ਰੋਗੀਆਂ ਦੀ ਤਾਦਾਦ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ, ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਹੀਂ ਲੱਗਦੀ, ਬਹੁਤ ਥੋੜ੍ਹੀ। ਐਸੇ ਰੋਗੀਆਂ ਨਾਲ ਸਾਰਾ ਸੰਸਾਰ ਭਰਿਆ ਪਿਆ ਜਿਨ੍ਹਾਂ ਨੂੰ ਭਜਨ ਦੀ ਭੁੱਖ ਲੱਗਦੀ ਕੋਈ ਨਹੀਂ। ਜੋ ਜੋ ਦੀਸੇ ਸੋ ਸੋ ਰੋਗੀ, ਜੋ ਵੀ ਦਿਖਾਈ ਦਿੰਦਾ ਰੋਗੀ ਬਿਮਾਰ ਹੈ। ਔਰ ਇਸ ਨੂੰ ਬੜੀ ਗਹਿਰਾਈ ਨਾਲ ਲੈਣਾ। ਅਗਰ ਭੁੱਖ ਨਹੀਂ ਹੈ, ਕੀ ਹੋਇਆ, ਗੁਰਦੁਆਰੇ ਆ ਰਹੇ ਹਾਂ, ਅਜੇ ਤੰਦਰੁਸਤ ਨਹੀਂ ਹਾਂ।
ਕੀ ਹੋਇਆ? ਬਾਣੀ ਪੜ੍ਹ ਰਹੇ ਹਾਂ, ਅਜੇ ਤੰਦਰੁਸਤ ਨਹੀਂ ਹਾਂ, ਭੁੱਖ ਨਹੀਂ। ਸਾਚੇ ਨਾਮ ਕੀ ਲਾਗੇ ਭੂਖ, ਉਦ ਭੂਖੇ ਖਾਏ ਚਲੀਏ। ਭੁੱਖ ਪੈਦਾ ਹੋ ਸਕੇ, ਔਸ਼ਧੀ ਕੀ ਹੈ? ਬਸ ਸਤਸੰਗੀ ਔਸ਼ਧੀ ਹੈ। ਇਹ ਕਥਾ ਕੀਰਤਨ ਸੁਣਨਾ ਹੀ ਦਾਰੂ ਹੈ, ਇਹ ਬਾਣੀ ਦਾ ਜਪ ਕਰਨਾ ਹੀ ਔਸ਼ਧੀ ਹੈ। ਇਹ ਪਹਿਲੇ ਕੀ ਕਰੇਗੀ ਬਾਣੀ ਦਾ ਜਪ? ਇਹ ਭੁੱਖ ਪੈਦਾ ਕਰੇਗੀ। ਜੈਸੇ ਜੈਸੇ ਕਾਮਨਾਵਾਂ ਦਾ ਤਾਪ, ਵਾਸਨਾਵਾਂ ਦਾ ਤਾਪ ਹੌਲਾ ਹੋਏਗਾ, ਹਲਕਾ ਹੋਵੇਗਾ, ਵੈਸੇ ਵੈਸੇ ਭਜਨ ਦੀ ਭੁੱਖ ਪੈਦਾ ਹੋਵੇ, ਪੈਦਾ ਹੋਵੇ। ਔਰ ਇੱਕ ਦਿਨ ਐਸਾ ਆ ਸਕਦਾ ਹੈ ਪੂਰਨ ਭੁੱਖ ਪੈਦਾ ਹੋ ਜਾਏ। ਇਸ ਭੁੱਖ ਦਾ ਪੈਦਾ ਹੋ ਜਾਣਾ ਖੁਸ਼ਕਿਸਮਤੀ ਦੀ ਨਿਸ਼ਾਨੀ ਹੈ। ਔਰ ਇਹ ਭੁੱਖ ਭਜਨ ਕਰਨ ਤੇ ਮਜਬੂਰ ਕਰੇਗੀ। ਜੈਸੇ ਬੰਦਾ ਭਜਨ ਕਰੇਗਾ ਰਸ ਆਏਗਾ। ਇਹ ਵੀ ਧਿਆਨ ਨਾਲ ਸੁਣ ਲੈਣਾ, ਵਾਹਿਗੁਰੂ ਆਖਣ ਦਾ ਜਿਹਨੂੰ ਰਸ ਆਉਣ ਲੱਗ ਪਿਆ, ਭੁੱਖ ਪੈਦਾ ਹੋ ਗਈ। ਬਾਣੀ ਜਪਣ ਦਾ ਜਿਹਨੂੰ ਰਸ ਆਉਣ ਲੱਗ ਪਿਆ, ਭੁੱਖ ਪੈਦਾ ਹੋ ਗਈ। ਜਪਦਾ ਤੇ ਪਿਆ, ਰਸ ਨਹੀਂ ਹੈ, ਅਜੇ ਰੋਗੀ ਹੈ। ਬਾਣੀ ਦਾ ਪਾਠ ਕਰਦਾ ਤੇ ਪਿਆ, ਰਸ ਨਹੀਂ ਆ ਰਿਹਾ, ਇਹਨੂੰ ਮੰਨ ਲੈਣਾ ਚਾਹੀਦਾ ਰੋਗੀ ਹੈ, ਬਿਮਾਰ ਹੈ, ਅਜੇ ਠੀਕ ਨਹੀਂ। ਤੰਦਰੁਸਤ ਮਨੁੱਖ ਦੀ ਇਹ ਪਹਿਚਾਣ ਹੈ। ਅਗਰ ਤੰਦਰੁਸਤ ਮਨੁੱਖ ਨੂੰ ਚੰਗੀ ਭੁੱਖ ਲੱਗੀ ਹੋਈ ਹੈ ਤਾਂ ਬੜਾ ਗਹਿਰਾ ਸਵਾਦ ਆਏਗਾ। ਰੂਪੇ ਕਾਮੇ ਦੋਸਤੀ ਭੁੱਖੇ ਸਾਦੇ ਗਣ, ਬੜਾ ਸਵਾਦ ਆਏਗਾ। ਜੈਸੇ ਮਨੁੱਖ ਵਿਕਾਰਾਂ ਦੇ ਤਾਪ ਤੋਂ ਹਲਕਾ ਹੁੰਦਾ ਹੈ, ਇਹ ਤਾਪ ਉਤਰਦਾ ਹੈ, ਭਜਨ ਦੀ ਭੁੱਖ ਪੈਦਾ ਹੋਵੇਗੀ। ਪਹਿਚਾਣ ਕੀ ਹੋਵੇਗੀ? ਤਾਪ ਲਹਿ ਗਿਆ, ਵਾਹਿਗੁਰੂ ਆਖਣ ਦਾ ਰਸ ਆਉਣ ਲੱਗਦਾ। ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ, ਵਾਹਿਗੁਰੂ ਇਸ ਦੀ ਰਸਨਾ ਤੇ ਬੈਠਾ ਹੈ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਬਸਈਓ। ਐ ਦੁਨੀਆ ਦੇ ਲੋਗੋ ਸੁਣ ਲਓ, ਪਰਮਾਤਮਾ ਸੰਤ ਦੀ ਰਸਨਾ ਤੇ ਬੈਠਾ। ਵਾਹਿਗੁਰੂ ਆਖਦਾ ਹੈ, ਰਸ ਨਾਲ ਭਰ ਜਾਂਦਾ। ਉਹ ਬਾਣੀ ਜਪਦਾ ਹੈ, ਰਸ ਨਾਲ ਭਰ ਜਾਂਦਾ, ਆਨੰਦ ਨਾਲ ਭਰ ਜਾਂਦਾ, ਕਿਉਂਕਿ ਅੰਦਰ ਭੁੱਖ ਹੈ। ਹੋਰ ਸੁਣੋ, ਭੋਜਨ ਦੀ ਪਹਿਲੀ ਬੁਰਕੀ ਦੇ ਚ ਜੋ ਰਸ ਹੈ, ਅਖੀਰਲੀ ਬੁਰਕੀ ਦੇ ਚੋਂ ਨਹੀਂ ਹੈ। ਇੱਕ ਇੱਕ ਭੋਜਨ ਦੀ ਬੁਰਕੀ ਅੰਦਰ ਗਈ, ਭੁੱਖ ਘਟਦੀ ਗਈ, ਰਸ ਵੀ ਘਟਦਾ ਗਿਆ।
ਲੇਕਿਨ ਮੈਂ ਅਰਜ਼ ਕਰਾਂ, ਸਾਚੇ ਨਾਮ ਕੀ ਲਾਗੇ ਭੂਖ, ਅਗਰ ਇਹ ਭੁੱਖ ਪੈਦਾ ਹੋ ਗਈ, ਜਿਉਂ ਜਿਉਂ ਮਨੁੱਖ ਜਪੇਗਾ ਭੁੱਖ ਹੋਰ ਵਧੇਗੀ, ਮਰਦੇ ਦਮ ਤੱਕ ਇਹ ਲਾਲਸਾ ਵਧਦੀ ਹੈ। ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੇ ਅਗਨ ਉਠੀ ਅਧਿਕਾਏ। ਹੇ ਪ੍ਰਭੂ, ਹੇ ਮਾਧੋ, ਤੇਰੇ ਨਾਮ ਜਲ ਅੰਮ੍ਰਿਤ ਦਾ ਮੈਂ ਪਾਨ ਕਰਦਾ, ਪਿਆਸ ਹੋਰ ਵੱਧਦੀ, ਹੋਰ ਵੱਧਦੀ, ਹੋਰ ਵੱਧਦੀ, ਹੋਰ ਵੱਧਦੀ ਹੈ, ਤੇ ਰਸ ਹੋਰ ਵੱਧਦਾ ਹੈ, ਆਨੰਦ ਹੋਰ ਵੱਧਦਾ ਹੈ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਪਦਾਰਥ ਇਸ ਤਨ ਨੂੰ ਚਾਹੀਦੇ ਨੇ, ਸਾਰੇ ਪਦਾਰਥ ਬਾਹਰੋਂ ਮਿਲਣਗੇ। ਪਰਮਾਤਮਾ ਮਨ ਨੂੰ ਚਾਹੀਦਾ ਹੈ, ਅੰਦਰੋਂ ਮਿਲੇਗਾ। ਜਾਂ ਇੰਜ ਕਹਿ ਲਓ, ਬਾਹਰ ਪਦਾਰਥ ਲੱਭਣੇ ਪੈਣਗੇ, ਅੰਦਰ ਪਰਮਾਤਮਾ ਨਾਲ ਜੁੜਨਾ ਪਏਗਾ। ਖੋਜਣ ਦੀ ਲੋੜ ਨਹੀਂ, ਲੱਭਣ ਦੀ ਲੋੜ ਨਹੀਂ, ਉਹ ਤੇ ਹੈ। ਸਾਰੀ ਜਗ੍ਹਾ ਪਦਾਰਥ ਮੇਰੇ ਲਈ ਨਹੀਂ ਪਏ, ਸਾਰੀ ਜਗ੍ਹਾ ਮੇਰੀ ਖੁਰਾਕ ਨਹੀਂ ਪਈ। ਗੁਰਬਾਣੀ ਆਪ ਕਹਿੰਦੀ ਹੈ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਜਿੱਥੇ ਤੇਰੇ ਦਾਣੇ ਪਏ ਨੇ ਉੱਥੇ ਹੀ ਤੈਨੂੰ ਮਿਲਣੇ ਨੇ, ਦੂਜੀ ਜਗ੍ਹਾ ਨਹੀਂ ਮਿਲਣੇ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਦਾਣੇ ਕਿਰਤ ਨਾਲ ਮਿਲਣਗੇ, ਪਦਾਰਥ ਕਿਰਤ ਕਰਕੇ ਮਿਲਣਗੇ। ਔਰ ਕਿਰਤ ਮਨੁੱਖ ਨੂੰ ਧੱਕਾ ਦੇਗੀ, ਤੈਨੂੰ ਇੱਥੇ ਦਾਣੇ ਨਹੀਂ ਮਿਲਣਗੇ, ਉੱਥੇ ਮਿਲਣਗੇ। ਤੋ ਕਿਰਤ ਧੱਕਾ ਦੇਗੀ, ਉੱਥੇ ਲੈ ਜਾਏਗੀ। ਇਸ ਨੂੰ ਇਸ ਤਰ੍ਹਾਂ ਸਮਝੋ, ਆਦ ਕਾਲ ਤੋਂ ਮਨੁੱਖ ਭਰਮਣ ਕਰਦਾ ਰਿਹਾ। ਮੈਂ ਪੰਜਾਹ ਸੱਠ ਦੇਸ਼ਾਂ ਦੇ ਬਾਰੇ ਸੋਚਿਆ ਤੇ ਪੜ੍ਹਿਆ, ਉੱਥੇ ਨੱਬੇ ਫੀਸਦੀ ਪ੍ਰਵਾਸੀ ਨੇ, ਚਾਹੇ ਉਹ ਭਾਰਤ ਹੈ, ਚਾਹੇ ਉਹ ਲੰਕਾ ਹੈ, ਚਾਹੇ ਬਰਮਾ ਹੈ, ਪ੍ਰਵਾਸੀ। ਆਦਿਵਾਸੀ ਤੇ ਪਛੜੇ ਹੋਏ ਨੇ, ਥੋੜੇ ਰਹਿ ਗਏ, ਜਾਂ ਉੱਥੋਂ ਦੇ ਆਸਵਾਸੀ ਕਿਸੇ ਹੋਰ ਪਾਸੇ ਪ੍ਰਵਾਸ ਕਰ ਗਏ। ਕਿਰਤ ਧੱਕੇ ਦੇ, ਕੁਦਰਤ ਦਾ ਐਸਾ ਨਿਜ਼ਾਮ। ਮਨੁੱਖ ਪੈਦਾ ਹੋਇਆ ਹੈ, ਜ਼ਰੂਰੀ ਨਹੀਂ ਉੱਥੇ ਉਸਦੇ ਦਾਣੇ ਹੋਣ, ਜਿੱਥੇ ਦਾਣੇ ਨੇ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸਚ ਇਹ। ਕਿਰਤ ਵਾਸਤੇ ਧੱਕੇ ਖਾਣ ਪੈਣਗੇ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ, ਤੀਸਰੀ ਤੋਂ ਚੌਥੀ ਜਗ੍ਹਾ।
ਪ੍ਰਭੂ ਦੀ ਕੀਰਤੀ ਕਿਧਰੇ ਵੀ ਕੀਤੀ ਜਾ ਸਕਦੀ ਹੈ, ਬਾਜ਼ਾਰ ਦੇ ਵਿੱਚ ਕੀਤੀ ਜਾ ਸਕਦੀ ਹੈ, ਘਰ ਦੇ ਵਿੱਚ ਕੀਤੀ ਜਾ ਸਕਦੀ ਹੈ, ਗੁਰਦੁਆਰੇ ਦੇ ਵਿੱਚ ਕੀਤੀ ਜਾ ਸਕਦੀ ਹੈ, ਕਿਉਂ? ਪ੍ਰਭੂ ਤੇ ਸਭ ਜਗ੍ਹਾ। ਕਿਧਰੇ ਵੀ ਬੈਠ ਕੇ ਟਿਕ ਕੇ ਪ੍ਰਭੂ ਨਾਲ ਜੁੜਿਆ ਜਾ ਸਕਦਾ ਹੈ। ਭੱਜ ਦੌੜ ਕੇ ਦਾਣੇ ਲੱਭਣੇ ਪੈਣਗੇ, ਜੁੜ ਕੇ ਪ੍ਰਭੂ ਨਾਲ ਜੁੜਨਾ ਪਏਗਾ, ਬੈਠ ਕੇ ਪ੍ਰਭੂ ਨਾਲ ਜੁੜਨਾ ਪਏਗਾ। ਤੇ ਭਜਣਾ ਪਏਗਾ, ਇੱਕ ਪਾਸੇ ਟਿਕਣਾ ਪਏਗਾ। ਤਨ ਨੂੰ ਦੌੜਾਣਾ ਪਏਗਾ, ਦਾਣੇ ਲੱਭਦੇ ਨੇ। ਮਨ ਨੂੰ ਟਿਕਾਣਾ ਪਏਗਾ, ਪ੍ਰਭੂ ਨਾਲ ਜੁੜਦਾ। ਤੋ ਤਨ ਨੂੰ ਭਜਾਣ ਦੀ ਜਾਂਚ ਤੇ ਆ ਗਈ ਹੈ, ਇੱਕ ਮੁਲਕ ਤੋਂ ਦੂਜੇ ਮੁਲਕ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਇੱਕ ਪਿੰਡ ਤੋਂ ਦੂਸਰੇ ਪਿੰਡ, ਜਗਤ ਸਾਰਾ ਭੱਜ ਰਿਹਾ। ਕਿਰਤ ਕਰਨ ਦੀ ਜਾਂਚ ਵੀ ਆ ਗਈ ਹੈ, ਦਾਣੇ ਲੱਭਣ ਦੀ ਜਾਂਚ ਵੀ ਆ ਗਈ ਹੈ, ਕੀਰਤੀ ਕਰਨ ਦੀ ਜਾਂਚ ਨਹੀਂ ਆਈ, ਟਿਕਣ ਦੀ ਜਾਂਚ ਨਹੀਂ ਆਈ। ਇਸ ਵਾਸਤੇ ਭੋਜਨ ਤੇ ਤਰ੍ਹਾਂ ਤਰ੍ਹਾਂ ਦਾ ਵੱਧਦਾ ਜਾ ਰਿਹਾ ਹੈ, ਮਨੁੱਖ ਦੀ ਦੁਨੀਆ 'ਚ ਭਜਨ ਘਟਦਾ ਜਾ ਰਿਹਾ ਹੈ। ਧਨ ਦੇ ਤੇ ਅੰਬਾਰ ਲੱਗਦੇ ਜਾ ਰਹੇ ਨੇ ਹਰ ਮੁਲਕ ਦੇ ਵਿੱਚ, ਧਰਮ ਘਟਦਾ ਜਾ ਰਿਹਾ, ਘਟਦਾ ਜਾ ਰਿਹਾ, ਘਟਦਾ ਜਾ ਰਿਹਾ, ਸਾਰੀ ਦੁਨੀਆ 'ਚ ਘਟਦਾ ਜਾ ਰਿਹਾ। ਇਹ ਵੀ ਮੈਂ ਅਰਜ਼ ਕਰ ਰਿਹਾ, ਭਾਰਤ ਜੋ ਰਿਸ਼ੀ ਮੁਨੀਆਂ ਦਾ ਦੇਸ਼ ਸੀ, ਅੱਜ ਉੱਥੇ ਵੀ ਘਟਦਾ ਜਾ ਰਿਹਾ। ਧਨ ਸਾਰੀ ਦੁਨੀਆ ਦੇ ਵਿੱਚ ਵੱਧਦਾ ਜਾ ਰਿਹਾ ਹੈ। ਦੋ ਢਾਈ ਹਜ਼ਾਰ ਸਾਲ ਪਹਿਲੇ ਸਾਰੀ ਦੁਨੀਆ 'ਚ ਇਤਨਾ ਧਨ ਨਹੀਂ ਸੀ ਜਿਤਨਾ ਅੱਜ ਹੈ, ਪਰ ਦੋ ਢਾਈ ਹਜ਼ਾਰ ਸਾਲ ਪਹਿਲੇ ਇਤਨਾ ਅਧਰਮ ਨਹੀਂ ਸੀ ਜਿਤਨਾ ਅੱਜ ਹੈ। ਧਰਮ ਤੇ ਹੈ ਹੀ ਕੋਈ। ਧਨ ਵੱਧਦਾ ਗਿਆ, ਧਰਮ ਘਟਦਾ ਗਿਆ, ਪਦਾਰਥ ਵੱਧਦੇ ਗਏ, ਪਰਮਾਤਮਾ ਨਾਲ ਸੰਬੰਧ ਟੁੱਟਦਾ ਗਿਆ। ਐਸਾ ਹੋ ਰਿਹਾ। ਇਸ ਵਾਸਤੇ ਕਹਿੰਦੇ ਨੇ, ਅਧੂਰਾ ਜੰਮਿਆ, ਅਧੂਰਾ ਜੀਵਿਆ, ਅਧੂਰਾ ਹੀ ਮਰ ਗਿਆ। ਤਨ ਨੂੰ ਪਦਾਰਥ ਤੇ ਮਿਲ ਗਏ, ਮਨ ਪਰਮਾਤਮਾ ਨਾਲ ਨਾ ਜੁੜ ਸਕਿਆ। ਅਧੂਰੀ ਜ਼ਿੰਦਗੀ, ਅਧੂਰੀ ਜ਼ਿੰਦਗੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਜੋ ਬਾਹਰ ਪਦਾਰਥ ਕਰਕੇ ਹੈ, ਉਹੀ ਅੰਦਰ ਪਰਮਾਤਮਾ ਕਰਕੇ। ਜੋ ਪਦਾਰਥ ਬਣ ਕੇ ਤਨ ਨੂੰ ਸੁੱਖ ਦਿੰਦਾ ਹੈ, ਉਹੀ ਪਰਮਾਤਮਾ ਅਗਰ ਮਨ ਜੁੜ ਜਾਏ ਤਾਂ ਆਨੰਦ ਦਿੰਦਾ ਹੈ, ਮਹਾਰਸ ਹੈ। ਸੁੱਖ ਲੈਣ ਦੀ ਜਾਂਚ ਤੇ ਆ ਗਈ ਮਨੁੱਖ ਨੂੰ, ਕਿਰਤ ਕਰਦਾ ਹੈ, ਦਾਣੇ ਲੱਭ ਪਏ, ਪਦਾਰਥ ਲੱਭ ਪਏ, ਆਨੰਦ ਲੈਣ ਦੀ ਜਾਂਚ ਨਹੀਂ ਆਈ। ਤੇ ਸੰਸਾਰ ਦਾ ਹਰ ਸੁੱਖ ਸਿਖਰ ਤੇ ਪਹੁੰਚ ਕੇ ਦੁੱਖ ਬਣ ਜਾਂਦਾ।
ਸੁੱਖ ਦੀ ਇਹ ਇੱਕ ਖਾਸ ਆਪਣੀ ਗਤੀ ਹੈ ਕਿ ਬਦਲ ਜਾਂਦਾ ਹੈ ਦੁੱਖ ਦੇ ਰੂਪ ਵਿੱਚ। ਜੇ ਜਵਾਨੀ ਸੁੱਖ ਹੈ ਤਾਂ ਬੁਢੇਪੇ ਦਾ ਦੁੱਖ ਹੈ, ਬਦਲ ਜਾਏਗਾ। ਇਸ ਨੂੰ ਇੰਜ ਲੈ ਲਓ, ਹਰ ਸੁੱਖ ਦੁੱਖ ਦੇ ਚ ਬਦਲਦਾ ਹੈ। ਕੋਈ ਵੀ ਸੁੱਖ ਅਗਰ ਮਨੁੱਖ ਦੇ ਕੋਲ ਹੈ, ਦੁੱਖ ਦੇ ਚ ਬਦਲਦਾ। ਇੱਜ਼ਤ ਹੈ, ਬੇਇੱਜ਼ਤੀ ਚ ਬਦਲੇਗੀ, ਬੇਇੱਜ਼ਤੀ ਹੈ, ਇੱਜ਼ਤ ਦੇ ਚ ਬਦਲੇਗੀ। ਸੁੱਖ ਦੁੱਖ ਦੇ ਚ ਬਦਲਦਾ ਹੈ, ਦੁੱਖ ਸੁੱਖ ਦੇ ਚ ਬਦਲਦਾ ਹੈ, ਬਦਲਦਾ ਰਹਿੰਦਾ ਹੈ। ਦਿਨ ਰਾਤ ਦੇ ਚ ਤਬਦੀਲ ਹੁੰਦੀ ਹੈ, ਰਾਤ ਦਿਨ ਦੇ ਚ ਬਦਲਦਾ ਤੇ ਚੱਲਦਾ ਹੈ।